ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। blackmail, ਇੰਸਟਾਗ੍ਰਾਮ, ਸੁਪਾਰੀ ਕਿਲਰ, ਇਹ ਸ਼ਬਦ ਜਦੋਂ ਅਸੀਂ ਸੁਣਦੇ ਹਾਂ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਕਿਸੇ ਫਿਲਮ ਦਾ ਪਲਾਟ ਹੈ, ਕਿਸੇ ਬਾਲੀਵੁੱਡ ਦੀ ਹਿੰਦੀ ਫਿਲਮ ਦਾ ਕਿਸੇ ਪਲਾਟ ਦੀ ਅਸੀਂ ਗੱਲ ਕਰ ਰਹੇ ਹਾਂ। ਉੱਨੀ ਸਾਲਾਂ ਦਾ ਆਰੋਪੀ, ਬਾਈਆਂ ਸਾਲਾਂ ਦਾ ਪੀੜਤ, ਇਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਵੀਹ ਬਾਈ ਸਾਲਾਂ ਦੇ ਕਾਤਲ, ਇਹ ਖਬਰ ਜਦੋਂ ਸੁਣਦੇ ਹਾਂ ਤਾਂ ਸਾਡੇ ਦਿਲ ਨੂੰ ਝੰਜੋੜਨ ਦੇ ਲਈ ਇਹ ਖਬਰ ਕਾਫੀ ਹੁੰਦੀ ਹੈ। ਮਹਿਜ਼ ਚਾਰ ਹਜ਼ਾਰ ਰੁਪਏ ਕੈਸ਼ ਤੇ ਇੱਕ ਸੈੱਲ ਫੋਨ, ਇੱਕ ਮੋਬਾਈਲ ਫੋਨ ਦੇ ਲਈ ਕੋਈ ਆ ਕੇ ਕਤਲ ਕਰ ਦਿੰਦਾ ਹੈ। ਇਹ ਲੱਗਦਾ ਹੈ ਕਿਸੇ ਵੱਡੇ ਸ਼ਹਿਰ ਦੀ, ਕਿਸੇ ਮੈਟਰੋ ਦੀ, ਦਿੱਲੀ ਜਾਂ ਬੰਬੇ ਵਰਗੇ ਕਿਸੇ ਸ਼ਹਿਰ ਦੀ ਕੋਈ ਵਾਰਦਾਤ ਹੋਣੀ ਹੈ। ਇਹ ਖਿਆਲ ਸਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਵੱਡੇ ਸ਼ਹਿਰਾਂ ਦੇ ਵਿੱਚ ਐਕਸਪੋਜ਼ਰ ਜਿਹੜਾ ਹੈ ਮਾੜੇ ਅਨਸਰਾਂ ਵੱਲ ਸ਼ਾਇਦ ਬਹੁਤ ਜ਼ਿਆਦਾ ਹੋ ਜਾਂਦਾ ਹੈ, ਇਸ ਤਰੀਕੇ ਨਾਲ ਬਹੁਤ ਛੇਤੀ ਹੋ ਜਾਂਦਾ ਹੈ, ਤਾਂ ਉੱਥੋਂ ਦੀ ਘਟਨਾ ਇਹ ਹੋ ਸਕਦੀ ਹੈ। ਪਰ ਜੇ ਤੁਹਾਨੂੰ ਇਹ ਦੱਸਿਆ ਜਾਵੇ ਕਿ ਇਹ ਘਟਨਾ ਜਿਹੜੀ ਹੈ ਜੋ ਅਸੀਂ ਗੱਲ ਕਰ ਰਹੇ ਹਾਂ ਉਹ ਕਿਸੇ ਵੱਡੇ ਸ਼ਹਿਰ ਦੀ ਨਹੀਂ ਹੈ, ਉਹ ਦਿੱਲੀ, ਬੰਬੇ, ਮਦਰਾਸ ਦੀ ਨਹੀਂ ਹੈ, ਉਹ ਪੰਜਾਬ ਦੇ ਪਿੰਡਾਂ ਦੀ ਦਾਸਤਾਨ ਹੈ, ਤਾਂ ਜ਼ਰੂਰ ਇੱਕ ਵਾਰ ਤੁਹਾਨੂੰ ਅਚੰਭਾ ਲੱਗੇਗਾ ਹੀ ਲੱਗੇਗਾ ਕਿ ਵਾਕਿਆ ਹੀ ਇਹ ਸਾਡੇ ਪਿੰਡਾਂ ਦੀ ਘਟਨਾ ਹੈ। ਕਿੱਧਰ ਨੂੰ ਜਾ ਰਿਹਾ ਹੈ ਸਾਡਾ ਸਮਾਜ? ਲੁੱਟ ਖੋਹ, ਗੈਂਗਸਟਰ, ਫਿਰੌਤੀ, ਨਸ਼ਾ, ਇਸ ਦੀਆਂ ਕਹਾਣੀਆਂ, ਇਸ ਦੀਆਂ ਸੁਰਖੀਆਂ ਅਸੀਂ ਅਕਸਰ ਸੁਣਦੇ ਰਹਿੰਦੇ ਹਾਂ। ਪਰ ਹੁਣ ਜਵਾਨੀ ਦੀਆਂ ਦਹਿਲੀਜ਼ਾਂ ਵਿੱਚ ਪੈਰ ਰੱਖਦੇ ਜਿਹੜੇ ਗੱਭਰੂ ਨੇ, ਉਹ ਕਤਲ, blackmail, ਸੁਪਾਰੀ, ਕੁਝ ਹਜ਼ਾਰ ਰੁਪਏ ਲਈ ਕਿਸੇ ਬੰਦੇ ਦਾ ਕਤਲ ਕਰਨ ਲਈ ਤਿਆਰ ਹੋ ਜਾਂਦੇ ਨੇ। ਜੇ ਇਸ ਤਰ੍ਹਾਂ ਦਾ ਕੁਝ ਹੋ ਰਿਹਾ ਹੈ, ਵਾਪਰ ਰਿਹਾ ਹੈ ਸਾਡੇ ਪੰਜਾਬ ਵਿੱਚ, ਪੰਜਾਬ ਦੇ ਪਿੰਡਾਂ ਵਿੱਚ, ਤਾਂ ਰੱਬ ਹੀ ਰਾਖਾ ਹੈ ਇਸ ਰੰਗਲੇ ਪੰਜਾਬ ਦਾ। ਇਹ ਸੋਚਣ ਲਈ ਸਾਨੂੰ ਮਜਬੂਰ ਹੋਣਾ ਪੈਂਦਾ ਹੈ। ਮਾਮਲਾ ਕੀ ਹੈ, ਇਸ ਦੀ ਜਾਣਕਾਰੀ ਤੁਹਾਨੂੰ ਦਿੰਦੇ। ਮੋਗਾ ਦੇ ਇੱਕ ਉੱਨੀ ਸਾਲਾ ਮੁੰਡੇ ਨੇ ਸੋਸ਼ਲ ਮੀਡੀਆ ਐਪ ਇੰਸਟਾਗ੍ਰਾਮ ਦੇ ਉੱਪਰ ਇੱਕ ਬੰਦੇ ਨੂੰ ਮਾਰਨ ਲਈ ਕਿਸੇ ਸ਼ਖਸ ਦੇ ਨਾਲ, ਕਿਸੇ ਸੁਪਾਰੀ ਕਿਲਰ ਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਹੈ। ਉਹ ਕਿਸੇ ਬੰਦੇ ਦਾ ਕਤਲ ਇਸ ਲਈ ਕਰਵਾਉਣਾ ਚਾਹੁੰਦਾ ਸੀ ਕਿਉਂਕਿ ਉਸ ਆਦਮੀ ਕੋਲ ਇਸ ਮੁੰਡੇ ਤੇ ਉਹਦੀ ਗਰਲਫ੍ਰੈਂਡ ਦੀਆਂ ਕੁਝ ਇਤਰਾਜ਼ਯੋਗ ਵੀਡੀਓ ਉਹ ਸੀਗੀਆਂ, ਜਿਨ੍ਹਾਂ ਨੂੰ ਉਹ ਜ਼ਰੀਆ ਬਣਾ ਕੇ ਇਸ ਲੜਕੇ ਨੂੰ blackmail ਕਰ ਰਿਹਾ ਹੁੰਦਾ ਹੈ। ਪੁਲਿਸ ਨੂੰ ਸੋਲਾਂ ਸਤੰਬਰ ਦੀ ਰਾਤ ਨੂੰ ਬੁੱਕਣਵਾਲਾ ਪਿੰਡ ਦੇ ਇੱਕ ਨਾਲੇ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੁੰਦੀ ਹੈ।
ਇਹ ਲਾਸ਼ ਦੀ ਜਿਹੜੀ ਪਛਾਣ ਹੈ, ਉਹ ਮੋਗਾ ਦੇ ਸਿੰਘਵਾਲਾ ਪਿੰਡ ਦੇ ਗੁਰਮੁਖ ਸਿੰਘ ਉਰਫ ਸੁਨੀਲ ਦੇ ਵਜੋਂ ਕੀਤੀ ਜਾਂਦੀ ਹੈ, ਜਿਸ ਦੀ ਉਮਰ ਸਿਰਫ ਬਾਈ ਸਾਲ ਦੀ ਹੁੰਦੀ ਹੈ। ਇਸ ਨੌਜਵਾਨ ਦਾ ਕੱਪੜੇ ਦੇ ਨਾਲ ਗਲਾ ਘੋਟ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਚਾਕੂ ਦੇ ਨਾਲ ਇਸ ਦੀ ਗਰਦਨ ਨੂੰ ਰੇਤ ਦਿੱਤਾ ਜਾਂਦਾ ਹੈ, ਗਰਦਨ ਕੱਟ ਦਿੱਤੀ ਜਾਂਦੀ ਹੈ। ਇਸ ਤਰੀਕੇ ਨਾਲ ਇਸ ਬੱਚੇ ਦੀ, ਇਸ ਸ਼ਖਸ ਦੀ, ਇਸ ਨੌਜਵਾਨ ਦੀ ਮੌਤ ਹੁੰਦੀ ਹੈ। ਮੋਗਾ ਪੁਲਿਸ ਦੇ ਐਸਐਸਪੀ ਅੰਕੁਰ ਗੁਪਤਾ ਉਹ ਮੀਡੀਆ ਨੂੰ ਜਾਣਕਾਰੀ ਦਿੰਦੇ ਨੇ, ਉਹ ਦੱਸਦੇ ਨੇ, ਇਹ ਸਾਂਝੀ ਕਰਦੇ ਨੇ ਜਾਣਕਾਰੀ ਕਿ ਤਫਤੀਸ਼ ਜਦੋਂ ਉਹਨਾਂ ਨੇ ਇਸ ਕਤਲ ਦੀ ਕੀਤੀ, ਤਫਤੀਸ਼ ਦੇ ਦੌਰਾਨ ਇਹ ਪਤਾ ਲੱਗਿਆ ਕਿ ਗੁਰਮੁਖ ਸਿੰਘ ਕੋਲੇ ਇੱਕ ਉੱਨੀ ਸਾਲਾਂ ਦਾ ਲੜਕਾ ਹੈ, ਉਹਦੀਆਂ ਕੁਝ ਵੀਡੀਓ ਸੀਗੀਆਂ, ਇਤਰਾਜ਼ਯੋਗ ਵੀਡੀਓ ਸੀਗੀਆਂ। ਉਹਨਾਂ ਨੂੰ ਲੈ ਕੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, ਉਹ blackmail ਕਰਦਾ ਸੀ। ਉਹ ਕਹਿੰਦਾ ਸੀ ਕਿ ਮੈਂ ਇਹਨਾਂ ਵੀਡੀਓਆਂ ਨੂੰ ਜਨਤਕ ਕਰ ਦਊਂਗਾ, ਮੈਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਊਂਗਾ ਜੇ ਉਸ ਦੀ ਗੱਲ ਨਾ ਮੰਨੀ ਗਈ। ਇਸ ਤਰੀਕੇ ਨਾਲ ਉਹ blackmail ਕਰ ਰਿਹਾ ਸੀ। ਉਸ ਉੱਨੀ ਸਾਲਾ ਮੁੰਡੇ ਨੇ ਕੀ ਕੀਤਾ? ਉਸਨੇ ਇੰਸਟਾਗ੍ਰਾਮ ਤੇ, ਜਿਵੇਂ ਤੁਹਾਨੂੰ ਦੱਸਿਆ, ਤਰਨ ਤਾਰਨ ਪਿੰਡ ਜ਼ਿਲ੍ਹੇ ਦੇ ਇੱਕ ਪਿੰਡ ਸੈਦੋ ਹੈ, ਉਸ ਦੇ ਗੁਰਲਾਲ ਸਿੰਘ ਦੇ ਨਾਲ ਸੰਪਰਕ ਸਾਧਿਆ, ਉਸ ਨੂੰ ਕਤਲ ਕਰਨ ਦੇ ਲਈ ਸੁਪਾਰੀ ਦਿੱਤੀ। ਉਸਨੇ ਕਿਹਾ ਕਿ ਤੂੰ ਗੁਰਮੁਖ ਸਿੰਘ ਨੂੰ ਮਾਰ ਦੇ, ਮੈਂ ਤੈਨੂੰ ਇਸ ਦੇ ਬਦਲੇ ਪੈਸਾ ਦੇਵਾਂਗਾ। ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਇਹ ਸੌਦਾ ਤੈਅ ਹੋ ਜਾਂਦਾ ਹੈ। ਗੁਰਲਾਲ ਸਿੰਘ ਗੁਰਮੁਖ ਸਿੰਘ ਨੂੰ ਮਾਰਨ ਦੇ ਲਈ ਤਿਆਰ ਹੋ ਜਾਂਦਾ ਹੈ। ਸਿਰਫ ਪੰਦਰਾਂ ਹਜ਼ਾਰ ਰੁਪਏ ਦੇ ਲਈ ਇਹ ਸੁਪਾਰੀ ਦਿੱਤੀ ਜਾਂਦੀ ਹੈ ਤੇ ਸੁਪਾਰੀ ਲੈ ਲਈ ਜਾਂਦੀ ਹੈ, ਸੌਦਾ ਖਤਮ ਹੋ ਜਾਂਦਾ ਹੈ, ਡੀਲ ਕਲੋਜ਼ ਹੋ ਜਾਂਦੀ ਹੈ। ਅੱਗੇ ਕੀ ਹੁੰਦਾ? ਅੱਗੇ ਪੰਦਰਾਂ ਸਤੰਬਰ ਨੂੰ ਜਿਹੜਾ ਗੁਰਲਾਲ ਸਿੰਘ ਹੈ, ਉਹਦੀ ਉਮਰ ਵੀ ਜਿਹੜੀ ਬਾਈ ਸਾਲ ਦੱਸੀ ਜਾ ਰਹੀ ਹੈ, ਉਹ ਆਪਣੇ ਇੱਕ ਹੋਰ ਸਾਥੀ ਓਂਕਾਰ ਸਿੰਘ ਨਾਲ, ਜਿਸ ਦੀ ਉਮਰ ਵੀਹ ਸਾਲ ਦੀ ਹੈ, ਸੋ ਇਹ ਦੋਨੋਂ ਜਾਣੇ ਬੱਸ ਫੜਦੇ ਨੇ ਤੇ ਤਰਨ ਤਾਰਨ ਤੋਂ ਸਿੰਘਾਂ ਵਾਲਾ ਪਿੰਡ ਮੋਗੇ ਜ਼ਿਲ੍ਹੇ ਦੇ ਵਿੱਚ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਇਹ ਜਿਹੜੀ ਪਹਿਲਾਂ ਤੋਂ ਤੈਅ ਕੀਤੀ ਗਈ ਜਗ੍ਹਾ ਹੁੰਦੀ ਹੈ ਕਿ ਇਸ ਜਗ੍ਹਾ ਆਪਾਂ ਮਿਲਣਾ, ਉੱਥੇ ਪਹੁੰਚ ਕੇ ਉਸ ਉੱਨੀ ਸਾਲਾ ਲੜਕੇ ਨੂੰ ਮਿਲਦੇ। ਉਧਰ ਉਹ ਉੱਨੀ ਸਾਲ ਦਾ ਲੜਕਾ ਜਿਹੜਾ ਹੈ, ਉਹ ਪਹਿਲਾਂ ਹੀ ਗੁਰਮੁਖ ਸਿੰਘ ਨੂੰ ਫੋਨ ਕਰਕੇ ਉਹਦੇ ਨਾਲ ਰਾਬਤਾ ਕਾਇਮ ਕਰਦਾ ਹੈ ਤੇ ਉਹਨੂੰ ਬੁਲਾਉਂਦਾ ਹੈ ਕਿ ਬੁੱਕਣ ਵਾਲਾ ਪਿੰਡ 'ਚ ਉਹ ਨਾਲੇ ਦੇ ਕੋਲ ਜਿਹੜੀ ਜਗ੍ਹਾ ਹੈ ਉੱਥੇ ਆ ਜਾਵੇ, ਉੱਥੇ ਉਹ ਰਲ ਕੇ ਬੈਠਣਗੇ ਸ਼ਾਮ ਨੂੰ ਤੇ ਸ਼ਰਾਬ ਪੀਣਗੇ, ਦਾਰੂ ਪੀਣਗੇ। ਗੁਰਮੁਖ ਸਿੰਘ ਵੀ ਉੱਥੇ ਪਹੁੰਚ ਜਾਂਦਾ ਹੈ, ਇਹ ਤਿੰਨੇ ਵੀ ਪਹੁੰਚ ਜਾਂਦੇ ਨੇ ਤੇ ਚਾਰੋਂ ਜਾਣੇ ਰਲ ਕੇ ਉੱਥੇ ਬੈਠ ਕੇ ਸ਼ਰਾਬ ਪੀਂਦੇ ਨੇ, ਦਾਰੂ ਪੀਂਦੇ ਨੇ, ਆਪਦੇ ਵੱਲੋਂ ਇੱਕ ਪਾਰਟੀ ਕਰਦੇ ਨੇ। ਜਦੋਂ ਇਹ ਦੌਰ ਚੱਲ ਰਿਹਾ ਹੁੰਦਾ ਹੈ ਸ਼ਰਾਬ ਪੀਣ ਦਾ, ਤਾਂ ਥੋੜ੍ਹੀ ਦੇਰ ਬਾਅਦ ਓਂਕਾਰ ਸਿੰਘ ਗੁਰਮੁਖ ਸਿੰਘ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਦਿੰਦਾ ਹੈ। ਉਸ ਤੋਂ ਬਾਅਦ ਫਟਾਫਟ ਇੱਕ ਕੱਪੜੇ ਦੇ ਨਾਲ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਸ਼ੁਰੂ ਕਰ ਦਿੰਦਾ ਹੈ। ਨਾਲ ਹੀ ਗੁਰਲਾਲ ਸਿੰਘ ਉੱਠਦਾ ਹੈ, ਉਹ ਆਪਣੇ ਜੇਬ ਦੇ ਵਿੱਚੋਂ ਚਾਕੂ ਕੱਢਦਾ ਹੈ, ਚਾਕੂ ਕੱਢ ਕੇ ਉਹ ਉਸ ਦਾ ਗਲਾ ਰੇਤ ਦਿੰਦਾ ਹੈ, ਗਲਾ ਕੱਟ ਦਿੰਦਾ ਹੈ ਤੇ ਗੁਰਮੁਖ ਸਿੰਘ ਦੀ ਮੌਤ ਹੋ ਜਾਂਦੀ ਹੈ। ਉਸ ਦੀ ਲਾਸ਼ ਨੂੰ ਇਹ ਦੋਨੇ ਜਾਣੇ ਨਾਲੇ ਦੇ ਵਿੱਚ ਸਿੱਟ ਦਿੰਦੇ ਨੇ ਤੇ ਉਹਦਾ ਮੋਟਰਸਾਈਕਲ ਲੈ ਕੇ ਉੱਥੋਂ ਫਰਾਰ ਹੋਣ ਦੀ ਸਕੀਮ ਸ਼ੁਰੂ ਕਰਦੇ ਨੇ। ਇਸ ਤੋਂ ਪਹਿਲਾਂ ਉਹ ਆਪਣੀ ਪੇਮੈਂਟ ਮੰਗਦੇ ਨੇ, ਜਿਹੜੀ ਤੈਅ ਹੁੰਦੀ ਹੈ ਕਿ ਪੰਦਰਾਂ ਹਜ਼ਾਰ ਰੁਪਏ ਜੋ ਸੌਦਾ ਹੋਇਆ ਸੀ ਉਸ ਦੇ ਮੁਤਾਬਿਕ ਉਹ ਉੱਨੀ ਸਾਲ ਦਾ ਲੜਕਾ ਜਿਹੜਾ ਹੈ ਉਹ ਆਪਣੀ ਪੇਮੈਂਟ ਦੇ ਦੇਵੇ। ਉਹ ਲੜਕਾ ਚਾਰ ਹਜ਼ਾਰ ਰੁਪਏ ਕੈਸ਼ ਦਿੰਦਾ ਹੈ ਤੇ ਨਾਲ ਇੱਕ ਸਮਾਰਟਫੋਨ, ਇੱਕ ਸੈੱਲ ਫੋਨ, ਇੱਕ ਮੋਬਾਈਲ ਫੋਨ ਇਹਨਾਂ ਨੂੰ ਪੇਮੈਂਟ ਦੇ ਵਜੋਂ ਦੇ ਦਿੰਦਾ ਹੈ। ਚਾਰ ਹਜ਼ਾਰ ਰੁਪਇਆ ਤੇ ਇੱਕ ਸੈੱਲ ਫੋਨ ਉਹ ਪੇਮੈਂਟ ਐਕਸੈਪਟ ਕਰ ਲੈਂਦੇ ਨੇ, ਲੈ ਲੈਂਦੇ ਨੇ ਤੇ ਉਸ ਵਿਕਟਮ ਦਾ ਮੋਟਰਸਾਈਕਲ ਜਿਹੜਾ ਹੈ ਉਹ ਲੈ ਕੇ ਫਰਾਰ ਹੋ ਜਾਂਦਾ। ਹੁਣ ਉਸ ਤੋਂ ਅੱਗੇ ਤਫਤੀਸ਼ ਚੱਲਦੀ ਹੈ, ਪੁਲਿਸ ਇਹਨਾਂ ਤਿੰਨਾਂ ਨੂੰ ਫੜ ਲੈਂਦੀ ਹੈ, ਗ੍ਰਿਫਤਾਰ ਕਰ ਲੈਂਦੀ ਹੈ। ਸਾਊਥ ਸਿਟੀ ਮੋਗਾ ਦੇ ਵਿੱਚ ਬੀ ਐਨ ਐਸ ਜਿਹੜਾ ਹੈ, ਭਾਰਤੀ ਨਿਆਂ ਪਾਲਿਕਾ ਦੀ ਜਿਹੜੀ ਨਵਾਂ ਕਾਨੂੰਨ ਬਣੇ ਹਨ, ਉਸ ਦੀ ਧਾਰਾ ਇੱਕ ਸੌ ਤਿੰਨ, ਦੋ ਸੌ ਅਠੱਤੀ, ਧਾਰਾ ਤਿੰਨ ਸਬਸੈਕਸ਼ਨ ਪੰਜ ਦੇ ਹੇਠ ਕਤਲ ਦਾ ਮੁਕੱਦਮਾ ਇਹਨਾਂ ਤਿੰਨਾਂ ਦੇ ਖਿਲਾਫ ਦਰਜ ਹੋ ਜਾਂਦਾ ਹੈ ਤੇ ਇਸ ਤਰੀਕੇ ਨਾਲ ਇਹ ਕਿੱਸਾ ਖਤਮ ਹੋ ਜਾਂਦਾ ਹੈ। ਹੁਣ ਇਸ ਸਾਰੇ ਕਿੱਸੇ ਨੂੰ ਸੁਣ ਕੇ ਕੀ ਆਪਣੇ ਅੱਗੇ ਸਵਾਲ ਖੜੇ ਹੁੰਦੇ ਹਨ, ਕੀ ਸਾਨੂੰ ਸੋਚਣ ਦੇ ਉੱਤੇ ਮਜਬੂਰ ਹੋਣਾ ਪੈਂਦਾ ਹੈ? ਕੀ ਸੋਸ਼ਲ ਮੀਡੀਆ ਦੇ ਉੱਤੇ ਇੰਨਾ ਆਸਾਨ ਹੋ ਗਿਆ ਹੈ ਕਿਸੇ ਵੀ ਕਾਤਲ ਨੂੰ ਸੁਪਾਰੀ ਦੇਣਾ, ਕਿਸੇ ਦੇ ਕਤਲ ਲਈ ਵੀ ਸੁਪਾਰੀ ਦੇਣਾ? ਕੀ ਸੋਸ਼ਲ ਮੀਡੀਆ ਨੇ ਇੰਨਾ ਆਸਾਨ ਕਰ ਦਿੱਤਾ ਹੈ ਕਿ ਅਠਾਰਾਂ, ਉੱਨੀ, ਵੀਹ ਸਾਲਾਂ ਦੇ ਨੌਜਵਾਨ ਕਿਸੇ ਵੀ ਅਪਰਾਧ ਕਰਨ ਵਾਸਤੇ ਕਿਸੇ ਵੀ ਬੰਦੇ ਨੂੰ ਇਸ ਤਰੀਕੇ ਨਾਲ ਆਸਾਨੀ ਨਾਲ ਮਿਲ ਸਕਦੇ ਨੇ, ਉਹਦੇ ਨਾਲ ਸੌਦਾ ਕਰ ਸਕਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦੇ ਸਕਦੇ ਨੇ? ਕੀ ਇੰਨੇ ਘੱਟ ਪੈਸਿਆਂ ਦੇ ਵਿੱਚ ਲੋਕ ਪੰਜਾਬ ਦੇ ਵਿੱਚ ਅੱਜ ਕਤਲ ਕਰਨ ਨੂੰ ਤਿਆਰ ਹੋ ਜਾਂਦੇ ਨੇ ਤੇ ਕਰ ਵੀ ਦਿੰਦੇ ਨੇ? ਇਹ ਨਹੀਂ ਕਿ ਸਿਰਫ ਇਹ ਗੱਲ ਮੈਸੇਜ ਦੇ ਉੱਤੇ ਹੋ ਰਹੀ ਹੈ, ਇਹ ਘਟਨਾ ਨੂੰ ਅੰਜਾਮ ਵੀ ਦਿੱਤਾ ਜਾਂਦਾ। ਆਪਾਂ ਪਹਿਲਾਂ ਵੀ ਸੁਣਿਆ ਹੈ ਕਿ ਹਥਿਆਰਾਂ ਦੀ ਖਰੀਦੋ ਫਰੋਖਤ ਜਿਹੜੀ ਹੈ ਉਹ ਵੀ ਸੋਸ਼ਲ ਮੀਡੀਆ ਤੇ ਬੜੇ ਧੜੱਲੇ ਦੇ ਨਾਲ ਚੱਲ ਰਹੀ ਹੈ। WhatsApp ਦੇ ਉੱਪਰ ਗਰੁੱਪ ਬਣੇ ਹੋਏ ਨੇ, ਜਿਨ੍ਹਾਂ ਗਰੁੱਪਾਂ ਦੇ ਵਿੱਚ ਤੁਸੀਂ ਆਪਣੇ ਹਥਿਆਰਾਂ ਦੀ ਰਿਕੁਆਇਰਮੈਂਟ ਜਿਹੜੀ ਹੈ, ਲੋੜ ਨੂੰ ਸਾਂਝਾ ਕਰ ਸਕਦੇ ਹੋ ਕਿ ਮੈਨੂੰ ਇਸ ਤਰ੍ਹਾਂ ਦਾ ਹਥਿਆਰ ਚਾਹੀਦਾ ਹੈ। ਸਾਹਮਣਿਓਂ ਅੱਗੇ ਤੋਂ ਤੁਹਾਨੂੰ ਫੋਟੋਆਂ ਹਥਿਆਰਾਂ ਦੀਆਂ ਉਹ ਦੇ ਦਿੱਤੀਆਂ ਜਾਂਦੀਆਂ ਨੇ। ਹਥਿਆਰ ਦੀ ਫੋਟੋ ਤੁਸੀਂ ਚੁਣਦੇ ਹੋ ਕਿ ਇਸ ਤਰ੍ਹਾਂ ਦਾ ਇਹ ਹਥਿਆਰ ਮੈਨੂੰ ਚਾਹੀਦਾ ਹੈ, ਉਹਦੀ ਕੀਮਤ, ਉਹਨੂੰ ਚਲਾਉਣ ਦਾ ਵੀਡੀਓ ਤਰੀਕੇ, ਉਹਦੇ ਐਮੂਨੀਸ਼ਨ ਦੀਆਂ ਫੋਟੋਆਂ, ਸਾਰਾ ਕੁਝ ਤੁਹਾਨੂੰ ਨਾਲ ਦੀ ਨਾਲ ਸਾਂਝਾ ਕਰ ਦਿੱਤਾ ਜਾਂਦਾ ਹੈ। ਪੈਸਾ ਉਹਦਾ ਮੁੱਲ ਤੈਅ ਕਰ ਲਿੱਤਾ ਜਾਂਦਾ ਹੈ, ਕਿਸ ਤਰੀਕੇ ਨਾਲ ਦੇਣਾ ਹੈ, ਡਿਲੀਵਰੀ ਕਦੋਂ ਕਿੱਥੇ ਹੋਏਗੀ। ਇਹ ਕੁਝ ਮਿੰਟਾਂ, ਕੁਝ ਪਲਾਂ ਦੇ ਵਿੱਚ ਸਾਰਾ ਲੈਣ ਦੇਣ, ਸਾਰੀ ਡੀਲ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਰਿਪੋਰਟਾਂ, ਇਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਹੀ ਸਾਂਝੀਆਂ ਕੀਤੀਆਂ ਗਈਆਂ।
ਕੀ ਇਹ ਸੋਸ਼ਲ ਮੀਡੀਆ, ਜਿਸ ਨੂੰ ਇੱਕ ਫਾਇਦੇ ਦਾ ਇੱਕ ਇਸ ਤਰੀਕੇ ਦਾ ਸਾਧਨ ਮੰਨਿਆ ਜਾਂਦਾ ਸੀ ਕਿ ਇਹਨੇ ਸਾਡੀ ਜ਼ਿੰਦਗੀ ਸੌਖੀ ਕਰ ਦਿੱਤੀ ਹੈ, ਉਸਨੇ ਕੀ ਜੁਰਮ ਨੂੰ ਵੀ ਉਨਾ ਹੀ ਸੌਖਾ ਕਰ ਦਿੱਤਾ ਹੈ ਕਿ ਕੋਈ ਵੀ ਘਰ ਬੈਠੇ ਕਿਸੇ ਤਰ੍ਹਾਂ ਦਾ ਵੀ ਹਥਿਆਰ ਖਰੀਦ ਸਕਦਾ ਹੈ, ਕਿਸੇ ਤਰ੍ਹਾਂ ਦਾ ਵੀ ਨਸ਼ਾ ਖਰੀਦ ਸਕਦਾ ਹੈ, ਕਿਸੇ ਤਰ੍ਹਾਂ ਦਾ ਵੀ ਜੁਰਮ, ਕਿਸੇ ਤਰ੍ਹਾਂ ਦਾ ਵੀ ਅਪਰਾਧ ਕਰ ਸਕਦਾ ਹੈ, ਕਰਾਉਣ ਦੇ ਲਈ ਕਿਸੇ ਨੂੰ ਕਿਰਾਏ ਤੇ ਲੈ ਸਕਦਾ ਹੈ, ਤੇ ਇੰਨੇ ਘੱਟ ਪੈਸਿਆਂ ਦੇ ਵਿੱਚ ਇਹ ਸਾਰਾ ਕੁਝ ਇੰਨੇ ਘੱਟ ਟਾਈਮ ਦੇ ਵਿੱਚ ਹੋਣਾ ਮੁਮਕਿਨ ਹੈ? ਕੀ ਇਹ ਸਾਡੇ ਸਮਾਜ ਨੂੰ ਹੋਰ ਗਿਰਾਵਟ ਵਾਲੇ ਪਾਸੇ ਨਹੀਂ ਲੈ ਕੇ ਜਾਏਗਾ? ਪਹਿਲਾਂ ਹੀ ਅਸੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖ ਚੁੱਕੇ ਹਾਂ ਕਿ ਕੁਝ ਗਰੁੱਪ ਪੰਦਰਾਂ ਵੀਹ ਮੁੰਡਿਆਂ ਦਾ ਝੁੰਡ, ਕਿਸੇ ਨਾਲ ਉਹਨਾਂ ਦੀ ਜੇ ਲਾਗ ਡਾਟ ਹੁੰਦੀ ਹੈ, ਉਹਦੇ ਘਰੇ ਹਮਲਾ ਕਰ ਦਿੰਦੇ ਨੇ ਤੇ ਘਰ ਦਾ ਸਾਰਾ ਸਮਾਨ ਤੋੜ ਦਿੰਦੇ ਨੇ, ਤਹਿਸ ਨਹਿਸ ਕਰ ਦਿੰਦੇ ਨੇ। ਫਰਿੱਜ, ਟੀਵੀ, ਵਾਸ਼ਿੰਗ ਮਸ਼ੀਨਾਂ, ਜੋ ਉਹਨਾਂ ਨੂੰ ਲੱਭਦਾ ਹੈ ਚਕਨਾ ਚੂਰ ਕਰਕੇ, ਨੁਕਸਾਨ ਕਰਕੇ ਚਲੇ ਜਾਂਦੇ ਹਨ। ਇਹ ਘਟਨਾਵਾਂ ਵੀ ਪਿਛਲੇ ਕਾਫੀ ਟਾਈਮ ਤੋਂ ਇਹਨਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਹੈ। ਕਿਸੇ ਦੇ ਨਾਲ ਤੁਹਾਡੀ ਲਾਗ ਡਾਟ ਹੈ, ਉਸ ਘਰ ਦੇ ਬਾਹਰ ਖੜੀਆਂ ਗੱਡੀਆਂ ਨੂੰ ਰਾਤ ਨੂੰ ਭੰਨ ਜਾਣਾ, ਉਹਨਾਂ ਦੇ ਸ਼ੀਸ਼ੇ ਭੰਨ ਜਾਣੇ, ਇਹ ਵੀ ਆਮ ਹੋ ਗਿਆ ਹੈ। ਪਹਿਲਾਂ ਹੀ ਕਿਸ ਘਰਾਂ ਦੇ ਵਿੱਚ ਵੜ ਕੇ ਉੱਥੋਂ ਬਜ਼ੁਰਗ ਮਹਿਲਾਵਾਂ ਦੇ ਗਲਾਂ ਚੋਂ ਚੇਨ, ਕੰਨਾਂ ਚੋਂ ਵਾਲੀਆਂ ਇਹ ਖੋਹਣ ਦੇ ਬਹੁਤ ਕਿੱਸੇ ਜਿਹੜੇ ਨੇ ਤਕਰੀਬਨ ਰੋਜ਼ਾਨਾ ਦੇ ਹਿਸਾਬ ਨਾਲ ਹੀ ਸਾਨੂੰ ਸੁਣਨ ਨੂੰ ਮਿਲਦੇ ਹਨ। ਲੁੱਟ ਖੋਹ, ਗੈਂਗਸਟਰ, ਫਿਰੌਤੀ, ਉਹ ਉਹਨਾਂ ਦੀਆਂ ਗੋਲੀਆਂ, ਕਤਲ, ਉਹ ਸਾਰੇ ਅਲਾਇਦਾ ਨੇ ਇਸ ਤੋਂ। ਇਹ ਹਜੇ ਗੈਂਗਸਟਰ ਨਹੀਂ ਬਣੇ, ਇਹ ਲੋਕ ਜਿਹੜੇ ਨੇ ਨੌਜਵਾਨ ਨੇ, ਇਹ ਉਹਦੀਆਂ ਦਹਿਲੀਜ਼ਾਂ ਦੇ ਉੱਪਰ ਨੇ, ਉਹ ਪਹਿਲੀ ਪੌੜੀ, ਦੂਜੀ ਪੌੜੀ ਦੇ ਉੱਪਰ ਖੜੇ ਨੇ, ਜਿਹੜੇ ਗੈਂਗਸਟਰਾਂ ਲਈ ਇੱਕ ਬਹੁਤ ਹੀ ਤਾਜ਼ਾ ਤਿਆਰ ਮਾਲ ਦੀ ਤਰ੍ਹਾਂ, ਕੱਚੇ ਮਾਲ ਦੀ ਤਰ੍ਹਾਂ ਨੇ ਕਿ ਜਿਨ੍ਹਾਂ ਨੂੰ ਬਹੁਤ ਛੇਤੀ ਹੀ ਆਪਣੇ ਗੈਂਗ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦੀ ਖੇਪ ਪੰਜਾਬ ਦੇ ਵਿੱਚ ਤਿਆਰ ਹੋ ਰਹੀ ਹੈ, ਨੌਜਵਾਨੀ ਦੇ ਵਿੱਚ ਤਿਆਰ ਹੋ ਰਹੀ ਹੈ। ਇਹ ਖਬਰਾਂ ਜਨਤਕ ਨੌਲੇਜ ਦੇ ਵਿੱਚ ਹੈਗੀਆਂ ਨੇ ਕਿ ਲਾਰੈਂਸ ਬਿਸ਼ਨੋਈ ਨੇ ਕਰੀਬ ਸੱਤ ਸੌ ਦੇ ਕਰੀਬ ਨੌਜਵਾਨ ਪੰਜਾਬ ਦੇ ਵਿੱਚ ਆਪਣੇ ਗੈਂਗ ਦੇ ਵਿੱਚ ਭਰਤੀ ਕੀਤਾ ਹੋਇਆ ਹੈ, ਜਿਸ ਨੂੰ ਉਸਨੇ ਮੈਂਬਰ ਬਣਾਇਆ ਹੋਇਆ ਹੈ ਤੇ ਸ਼ਾਇਦ ਕਿਸੇ ਪੇਮੈਂਟ ਦੇ, ਕਿਸੇ ਤਨਖਾਹ ਦੇ ਤੌਰ ਦੇ ਉੱਪਰ ਉਹਨਾਂ ਨੂੰ ਆਪਣੇ ਗੈਂਗ ਦੇ ਵਿੱਚ ਸ਼ਾਮਿਲ ਕੀਤਾ ਹੋਇਆ ਹੈ। ਉਸ ਤੋਂ ਇਲਾਵਾ ਜਿਹੜੇ ਇਸ ਤਰ੍ਹਾਂ ਦੇ ਦਿਮਾਗ ਦੇ ਵਿੱਚ ਅਪਰਾਧਿਕ ਖਿਆਲ ਆਉਣੇ ਤੇ ਉਹਨਾਂ ਨੂੰ ਇੰਨੀ ਛੇਤੀ, ਇੰਨੀ ਆਸਾਨੀ ਨਾਲ, ਇੰਨੀ ਘੱਟ ਕੀਮਤ ਦੇ ਵਿੱਚ ਉਹ ਕ੍ਰਾਈਮ ਕਰ ਵੀ ਲੈਣੇ, ਉਹ ਅਪਰਾਧ ਨੂੰ ਜਿਹੜਾ ਹੈ ਸਿਰੇ ਲਾ ਲੈਣਾ, ਉਹਦੀ ਆਸਾਨੀ ਇੰਨੀ ਛੇਤੀ ਹੋ ਗਈ ਹੈ। ਇਹ ਨੌਜਵਾਨ ਪੀੜ੍ਹੀ ਨੂੰ ਉਹਨਾਂ ਗੈਂਗਾਂ ਦੇ ਲਈ ਤਿਆਰ ਕਰ ਰਹੀ ਹੈ, ਆਸਾਨ ਫੋਡਰ ਬਣਾ ਰਹੀ ਹੈ ਕਿ ਬੜੀ ਜਲਦੀ ਇਹਨਾਂ ਲੋਕਾਂ ਨੂੰ ਉਸ ਗੈਂਗਾਂ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਅਸੀਂ ਇਸ ਨੂੰ ਸਿਰਫ ਸਰਕਾਰਾਂ ਦੀ ਨਲਾਇਕੀ ਜਾਂ ਸਰਕਾਰਾਂ ਦੇ ਉੱਪਰ ਸਿੱਟ ਕੇ ਸੁਰਖਰੂ ਨਹੀਂ ਹੋ ਸਕਦੇ। ਸਾਨੂੰ ਸਮਾਜ ਦੇ ਹਿੱਸਾ ਹੁੰਦੇ ਹੋਏ ਇੱਕ ਸਮਾਜਿਕ ਤੌਰ ਤੇ ਇਕੱਠੇ ਬੈਠ ਕੇ ਵੀ ਇਹ ਸੋਚਣ ਦੀ ਲੋੜ ਹੈ ਕਿ ਕੀ ਸਾਡੀ ਸਿੱਖਿਆ ਪ੍ਰਣਾਲੀ ਨੇ ਇਸ ਨੌਬਤ ਇੱਥੇ ਤੱਕ ਲਿਆਂਦੀ ਹੈ ਕਿ ਸਾਡਾ ਨੌਜਵਾਨ ਇਸ ਰਾਹ ਪਿਆ ਹੈ? ਕੀ ਇਕੱਲੇ ਨਸ਼ੇ ਨੂੰ ਹੀ ਅਸੀਂ ਦੋਸ਼ ਦੇ ਸਕਦੇ ਹਾਂ ਕਿ ਨਸ਼ੇ ਦੇ ਕਾਰਨ ਇਹ ਘਟਨਾਵਾਂ ਜਿਹੜੀਆਂ ਨੇ ਉਹ ਵੱਧ ਰਹੀਆਂ ਨੇ? ਕੀ ਅਸੀਂ ਰੋਜ਼ਗਾਰ ਦਾ ਨਾ ਹੋਣਾ ਉਸ ਨੂੰ ਦੋਸ਼ੀ ਠਹਿਰਾ ਸਕਦੇ ਹਾਂ ਕਿ ਬੇ ਰੋਜ਼ਗਾਰ ਜਿਹੜੇ ਨੌਜਵਾਨ ਨੇ ਉਹਨਾਂ ਕੋਲ ਕੰਮਕਾਰ ਨਹੀਂ ਹੈ ਤੇ ਉਹ ਹੋਰ ਕੀ ਕਰਨ? ਪਰ ਉੱਨੀ ਵੀਹ ਸਾਲਾਂ ਦੇ ਬੱਚਿਆਂ ਨੂੰ ਤੁਸੀਂ ਇਸ ਬੇਰੁਜ਼ਗਾਰੀ ਦਾ ਕਾਰਨ ਦੇ ਕੇ ਜਸਟੀਫਾਈ ਨਹੀਂ ਕਰ ਸਕਦੇ ਕਿ ਉਹ ਅਪਰਾਧ ਦੇ ਵਿੱਚ ਜਾ ਰਹੇ ਆ। ਸੋ ਸਾਨੂੰ ਸਾਰਿਆਂ ਨੂੰ ਸਮਾਜ ਤੌਰ ਤੇ ਇਕੱਠੇ ਬੈਠ ਕੇ ਦਿਮਾਗ ਲਾਉਣਾ ਪੈਣਾ ਹੈ, ਸੋਚਣਾ ਪੈਣਾ ਹੈ ਕਿ ਇਹਦਾ ਮੂਲ ਕਾਰਨ ਕੀ ਹੈ, ਕਿਉਂ ਸਾਡੀ ਨੌਜਵਾਨੀ ਹੈ ਉਹ ਗਰਕਦੀ ਜਾ ਰਹੀ ਹੈ, ਦਿਨ ਬ ਦਿਨ ਅਪਰਾਧ ਦੇ ਵਿੱਚ ਲਿਪਤ ਹੁੰਦੀ ਜਾ ਰਹੀ ਹੈ। ਕਿਵੇਂ ਇਸ ਨੂੰ ਕੱਢਿਆ ਜਾਏ ਇਸ ਨਰਕ ਦੇ ਵਿੱਚੋਂ, ਕਿਵੇਂ ਰੋਕਥਾਮ ਲੱਗੇ ਇਸ ਅਪਰਾਧ ਦੇ ਤੌਰ ਤੇ, ਜੇ ਅਸੀਂ ਪੰਜਾਬ ਨੂੰ ਰਹਿਣ ਲਾਇਕ ਰੱਖਣਾ ਹੈ, ਬਚਾਉਣਾ ਹੈ। ਨਹੀਂ ਤਾਂ ਜਿਸ ਤਰੀਕੇ ਨਾਲ ਅਪਰਾਧ ਦੀ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹਨ, ਸਿਵਲ ਵਾਰ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਹੁਤ ਜਲਦੀ ਹੀ ਪੈਦਾ ਹੋ ਸਕਦੇ ਹਨ। ਆਪਾਂ ਪਹਿਲਾਂ ਹੀ ਲਾਅ ਐਂਡ ਆਰਡਰ ਦੀ ਬਦਤਰ ਹੁੰਦੀ ਸਥਿਤੀ ਦੀਆਂ ਗੱਲਾਂ ਹਰ ਰੋਜ਼ ਕਰਦੇ ਹਾਂ, ਉਹਦੇ ਵਿੱਚ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੋਰ ਬਲਦੀ ਦੇ ਵਿੱਚ ਘਿਓ ਪਾਉਣ ਦਾ ਕੰਮ ਕਰਦੀਆਂ ਨੇ, ਤੇਲ ਪਾਉਣ ਦਾ ਕੰਮ ਕਰਦੀਆਂ ਨੇ ਤੇ ਹਾਲਾਤ ਨੂੰ ਹੋਰ ਜਲਦੀ ਜਿਹੜਾ ਹੈ ਉਹ ਕਿਓਸ ਵੱਲ ਧੱਕਣ ਦੀ ਕੋਸ਼ਿਸ਼ ਵੀ ਕਰ ਰਹੀਆਂ ਨੇ, ਮਾਦਾ ਵੀ ਰੱਖ ਰਹੀਆਂ। ਸੋ ਇਹਨਾਂ ਵਿਚਾਰਾਂ ਦੇ ਨਾਲ ਤੁਹਾਤੋਂ ਸੁਰਖਰੂ ਹੁੰਦੇ ਹਾਂ, ਵਿਦਾ ਲੈਂਦੇ ਹਾਂ। ਧੰਨਵਾਦ।